ਕਰਨਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਮੇਰੇ ਨਾਲ ਬੋਲੋ, ਮੈਂ ਹਮੇਸ਼ਾ ਮੈਂ ਹਮੇਸ਼ਾ ਇੱਕ ਅਕਾਲ ਪੁਰਖ ਨੂੰ ਸਮਰਪਿਤ ਰਹਾਂਗਾ। ਮੈਂ ਕਦੇ ਵੀ ਮੜੀਆਂ ਮਸਾਣਾ ਤੇ ਨਹੀਂ ਜਾਵਾਂਗਾ ਅਤੇ ਨਾ ਹੀ ਦਸਰਵ ਦਸਵੰਧ ਰੂਪ ਮਾਇਆ ਕਿਸੇ ਮੜੀ ਤੇ ਦਵਾਂਗਾ। ਮੈਂ ਜੀਵਨ ਵਿੱਚ ਕੋਈ ਨਸ਼ਾ ਨਹੀਂ ਕਰਾਂਗਾ, ਨਾ ਹੀ ਨਸ਼ਾ ਕਰਨ ਵਾਲੇ ਟੋਲੇ ਜਾਂ ਗਰੁੱਪ ਵਿੱਚ ਬੈਠਾਂਗਾ। ਮੈਂ ਪ੍ਰਣ ਕਰਦਾ ਹਾਂ ਕਿ ਕਦੇ ਵੀ ਸਿੱਖ ਪੰਥ ਦੀ ਸਰਵ ਉੱਚ ਸ਼ਕਤੀ ਸ੍ਰੀ ਅਕਾਲ ਤਖਤ ਸਾਹਿਬ ਦੀ ਕਦੇ ਵੀ ਨਿੰਦਿਆ ਨਹੀਂ ਕਰਾਂਗਾ। ਮੈਂ ਕਦੇ ਵੀ ਦਲਾਂ ਪੰਥਾਂ ਟਕਸਾਲਾਂ ਦੀ ਸ਼ਾਨ ਵਿਰੁੱਧ ਨਹੀਂ ਬੋਲਾਂਗਾ। ਮੈਂ ਕਦੇ ਵੀ ਪੈਸਿਆਂ ਲਈ ਕਿਸੇ ਸਿੱਖ ਤੇ ਜਾਂ ਉਸ ਦੀ ਸ਼ਾਨ ਖਿਲਾਫ ਹਮਲਾ ਨਹੀਂ ਕਰਾਂਗਾ। ਮੈਂ ਪ੍ਰਣ ਕਰਦਾ ਹਾਂ ਕਿ ਮੈਂ ਇੱਕ ਸਿੱਖ ਦੀ ਪਛਾਣ ਵਿੱਚ ਸਦਾ ਰਹਾਂਗਾ ਅਤੇ ਪੰਥ ਪਾਤਸ਼ਾਹੀ ਦੀ ਚੜ੍ਹਦੀ ਕਲਾ ਲਈ ਆਪਣੇ ਜੀਵਨ ਵਿੱਚ ਯਤਨ ਕਰਦਾ ਰਹਾਂਗਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਗੁਰਧਾਮਾਂ ਸਰੋਵਰਾਂ ਦੀ ਮਾਣ ਮਰਿਆਦਾ ਲਈ ਸਦਾ ਪਹਿਰਾ ਦਿੰਦਾ ਰਹਾਂਗਾ। ਸੋ Sikh jiwan jach ਸੰਸਥਾ ਬਾਬਾ ਬਕਾਲਾ ਸਾਹਿਬ ਦੇ ਇਸ ਪ੍ਰਣ ਪੱਤਰ ਦੇ ਉੱਪਰ ਹਾਂ ਰੂਪੀ ਹਾਮੀ ਭਰਦਾ ਹਾਂ। ਬੋਲੇ ਸੋ ਨਿਹਾਲ।
ਅਕਾਲ। ਸੋ ਇਹ ਬੱਚਿਓ ਬਹੁਤ ਜ਼ਰੂਰੀ ਹੈ, ਛੋਟਾ ਜਿਹਾ ਕਾਗਜ਼ ਹੈ, ਪਰ ਇਹਦੇ ਵਿੱਚ ਉਹ ਗੱਲਾਂ ਲਿਖੀਆਂ ਗਈਆਂ ਨੇ ਜਿਹਨੂੰ ਨਾ ਮੰਨਣ ਕਰਕੇ ਵੱਡੇ ਵੱਡੇ ਪੰਥਕ ਆਗੂ ਜਿਹੜੇ ਸੀ ਉਹ ਪੰਥ ਨੂੰ ਛੱਡ ਕੇ ਬਹਿ ਗਏ, ਪੰਥ ਦਾ ਵਿਰੋਧ ਕਰਨ ਲੱਗ ਪਏ, ਪੰਥ ਤੋਂ ਪਾਸੇ ਹੋ ਗਏ ਤੇ ਪੰਥ ਦਾ ਵੀ ਨੁਕਸਾਨ ਹੋਇਆ ਤੇ ਆਪਣਾ ਵੀ ਨੁਕਸਾਨ ਕੀਤਾ। ਸੋ ਮੈਂ ਇਹ ਚਾਹੁੰਦਾ ਇਸ ਕਾਗਜ਼ ਨੂੰ ਆਪਣੇ ਕੋਲ ਰੱਖਿਓ, ਇਹਨੂੰ ਯਾਦ ਕਰਿਓ, ਇਹਦੇ ਉੱਤੇ ਲਿਖਿਆ ਆਪਣੀ ਕਾਪੀ ਤੇ ਲਿਖ ਲਿਓ, ਅਕਾਲ ਤਖਤ ਸਾਹਿਬ ਦੇ ਵਿਰੋਧ ਵਿੱਚ ਸਿੱਖ ਦੀ ਜ਼ਬਾਨ ਨਹੀਂ ਬੋਲਣੀ ਚਾਹੀਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਰੋਧ ਵਿੱਚ ਸਿੱਖ ਦੀ ਜ਼ਬਾਨ ਨਹੀਂ ਬੋਲਣੀ ਚਾਹੀਦੀ। ਸਰੋਵਰ ਸਾਡੇ ਗੁਰਦੁਆਰੇ, ਸਾਡੇ ਪੰਜ ਪਿਆਰੇ, ਸਾਡੇ ਗੁਰੂ ਗ੍ਰੰਥ ਸਾਹਿਬ, ਸਾਡੇ ਕੋਲ ਇੰਨੀ ਜੁਰਤ ਨਹੀਂ ਅਸੀਂ ਇਹਨਾਂ ਮਹਾਨ ਸ਼ਖਸੀਅਤਾਂ ਦੇ ਵਿਰੁੱਧ ਬੋਲੀਏ। ਸੋ ਇਹਨੂੰ ਲਿਖ ਲਿਓ ਕਿਤੇ, ਇਹਨੂੰ ਯਾਦ ਕਰ ਲਿਓ। ਸੋ ਪਿੰਡਾਂ ਦੇ ਬੱਚਿਆਂ ਦਾ ਇਹ ਨਾਮ ਵੰਡ ਸਮਾਗਮ ਹੋਣਾ ਹੈ। ਜਿਨ੍ਹਾਂ ਬੱਚਿਆਂ ਨੇ ਮੇਰੇ ਮਗਰ ਪੜ੍ਹਿਆ, ਮੈਂ ਉਹਨਾਂ ਬੱਚਿਆਂ ਦਾ, ਉਹਨਾਂ ਦੇ ਮਾਤਾ ਪਿਤਾ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਬਹੁਤ ਸਤਿਕਾਰਯੋਗ ਜੋ।